ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਤੇ ਲਓ ਮਾਣੋ ਸਾਡੇ ਇਸ ਪਿਆਰੇ ਜਿਹੇ ਗੀਤ ਦਾ ਆਨੰਦ। ਤੇ ਇੱਕ ਕੁੜੀ ਤੇ ਇੱਕ ਆਪਣੇ ਮਸ਼ੂਕ ਨੂੰ ਕਹਿੰਦੀ ਆ, ਚਾਹੇ ਕੁਛ ਵੀ ਲਾ ਲਓ ਹੈ ਨਾ, ਤੇ ਉਹ ਕਹਿੰਦੀ ਵੀ ਤੂੰ ਇੱਥੇ ਮੈਨੂੰ ਮਿਲਣ ਆਈਂ, ਇੱਥੇ ਆਈਂ, ਸਾਡੀ ਗਲੀ 'ਚ ਨਾ ਆਇਆ ਕਰ, ਫਿਰ ਮੇਰੀਆਂ ਸਹੇਲੀਆਂ ਵੇਖ ਤੇ ਉਹ ਮੱਚਦੀਆਂ ਸੜਦੀਆਂ ਫਿਰਦੀਆਂ ਨੇ ਤੇ ਭਰਜਾਈ ਤਾਨੇ ਦੇਊ, ਮੇਰੀ ਮਾਂ ਵੀ ਗਾਲਾਂ ਦਿੰਦੀ ਆ। ਤੂੰ ਜਿੱਥੇ ਜਿੱਥੇ ਉਹਨੇ ਮਿਲਣ ਨੂੰ ਕਿਹਾ, ਤੁਸੀਂ ਗੀਤ ਸੁਣਿਓ ਹੈ ਨਾ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਮੈਂ ਤੁਹਾਨੂੰ ਗੋਡਿਆਂ ਦੇ ਜਿਵੇਂ ਗਰੀਸ ਮੁੱਕ ਜਾਂਦਾ ਉਹਦੇ ਬਾਰੇ ਪਾਉਂਗੀ। ਤੇ ਲਓ ਲਾਈਟ ਨਾ ਵਗ ਜੇ, ਪਹਿਲਾਂ ਲਾਈਟ ਵਗ ਗਈ ਸਾਡੇ ਗੀਤ ਪਾਉਂਦੇ ਪਾਉਂਦੇ, ਗੀਤ ਨਹੀਂ ਬਣਿਆ ਹੈਗਾ। ਤੇ ਹੁਣ ਦੁਬਾਰਾ ਫਿਰ ਅਸੀਂ ਕੋਸ਼ਿਸ਼ ਕਰੀਏ। ਤੇ ਲਓ ਹੁਣ ਸੁਣੋ ਇਸ ਗੀਤ ਦਾ ਮਾਣੋ ਆਨੰਦ। ਤੇ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਮੈਂਟ ਜ਼ਰੂਰ ਕਰਿਆ ਕਰੋ, ਹੈ ਨਾ। ਤੇ ਲਓ ਮਾਣੋ ਫਿਰ ਸਾਡੇ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਸੋਹਣੇ ਵੇ ਚੀਰੇ ਵਾਲਿਆ, ਸਾਡੀ ਗਲੀਓਂ ਨਾ ਆਈਂ ਵੇ ਜੀ ਸੋਹਣਿਆ, ਸਾਡੀ ਗਲੀਓਂ ਨਾ ਆਈਂ ਵੇ। ਦੇਖ ਦੇਖ ਮੁੜਨ ਸਹੇਲੀਆਂ, ਤਾਨੇ ਦੇਊ ਭਰਜਾਈ ਵੇ ਜੀ ਸੋਹਣਿਆ, ਗਾਲਾਂ ਦੇਊ ਸਾਡੀ ਮਾਈ ਵੇ। ਪਿੱਪਲੀ ਤੇ ਪੀਂਘਾਂ ਮੈਂ ਪਾਊਂਗੀ, ਓਥੇ ਮਿਲਣੇ ਨੂੰ ਆਈਂ ਵੇ ਜੀ ਸੋਹਣਿਆ, ਸੋਹਣਾ ਮੁਖੜਾ ਦਿਖਾਈਂ ਵੇ। ਪੀਂਘ ਪਾਈ ਤੇਰੇ ਆਸਰੇ, ਝੂਟਾ ਦੇ ਕੇ ਤੂੰ ਜਾਈਂ ਵੇ ਜੀ ਸੋਹਣਿਆ, ਝੂਟਾ ਦੇ ਕੇ ਤੂੰ ਜਾਈਂ ਵੇ।
ਸੋਹਣੇ ਵੇ ਕੈਂਠੇ ਵਾਲਿਆ ਸਾਡੀ ਗਲੀਓ ਨਾ ਆਈਂ ਵੇ ਜੀ ਸੋਹਣਿਆ, ਸਾਡੀ ਗਲੀਓ ਨਾ ਆਈਂ ਵੇ। ਦੇਖ ਦੇਖ ਸੜਨ ਸਹੇਲੀਆਂ ਤਾਨੇ ਦੇਊ ਭਰਜਾਈ ਵੇ ਜੀ ਸੋਹਣਿਆ, ਗਾਲਾਂ ਦੇਊ ਸਾਡੀ ਮਾਈ ਵੇ। ਨਹਿਰ ਤੇ ਧੋਵਾਂਗੀ ਕੱਪੜੇ, ਉਥੇ ਮਿਲਣੇ ਨੂੰ ਆਈਂ ਵੇ ਜੀ ਸੋਹਣਿਆ, ਉਥੇ ਮਿਲਣੇ ਨੂੰ ਆਈਂ ਵੇ। ਸੂਟ ਮੇਰੇ ਖੀਨ ਖਾਪਦੇ, ਹੱਥੀਂ ਫੜ ਕੇ ਸੁਕਾਈਂ ਵੇ ਜੀ ਸੋਹਣਿਆ, ਹੱਥੀਂ ਫੜ ਕੇ ਸੁਕਾਈਂ ਵੇ। ਸੋਹਣੇ ਵੇ ਕੰਗਣਾ ਵਾਲਿਆ ਸਾਡੀ ਗਲੀਓ ਨਾ ਆਈਂ ਵੇ ਜੀ ਸੋਹਣਿਆ, ਸਾਡੀ ਗਲੀਓ ਨਾ ਆਈਂ ਵੇ। ਦੇਖ ਦੇਖ ਸੜਨ ਸਹੇਲੀਆਂ ਤਾਨੇ ਦੇਊ ਭਰਜਾਈ ਵੇ ਜੀ ਸੋਹਣਿਆ, ਗਾਲਾਂ ਦੇਊ ਸਾਡੀ ਮਾਈ ਵੇ।
ਮੇਲਾ ਭਰਿਆ ਗੁੱਗੇ ਪੀਰ ਦਾ, ਮੱਥਾ ਟੇਕਣ ਆਈ ਵੇ ਜੀ ਸੋਹਣਿਆ, ਮੱਥਾ ਟੇਕਣ ਆਈ ਵੇ। ਛਾਂਪਾਂ ਛੱਲੇ ਚੂੜੀ ਗਾਨੀਆਂ, ਸਾਨੂੰ ਆਪ ਦਵਾਈ ਵੇ ਜੀ ਸੋਹਣਿਆ, ਸਾਨੂੰ ਆਪ ਦਵਾਈ ਵੇ। ਵਿੱਚ ਵਿਚੋਲਾ ਕੋਈ ਪਾ ਲਵੀਂ, ਬਹੁਤੀ ਦੇਰ ਨਾ ਲਾਈ ਵੇ ਜੀ ਸੋਹਣਿਆ, ਬਹੁਤੀ ਦੇਰ ਨਾ ਲਾਈ ਵੇ। ਮਾਣ ਇੱਜ਼ਤ ਦੇ ਨਾਲ ਵੇ ਡੋਲਾ ਲੈ ਘਰ ਜਾਈ ਵੇ ਜੀ ਸੋਹਣਿਆ, ਡੋਲਾ ਲੈ ਘਰ ਜਾਈ ਵੇ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਆ ਤੁਹਾਨੂੰ ਪਸੰਦ ਆਇਆ ਹੋਊਗਾ। ਤੇ ਨਾ ਹੀ ਛੋਟਾ ਨਾ ਹੀ ਵੱਡਾ ਗੀਤ ਹੈ ਨਾ, ਤੇ ਬਹੁਤ ਪਿਆਰਾ ਜਿਹਾ ਲੋਕ ਗੀਤ ਹੈ। ਇਹ ਤੁਹਾਨੂੰ ਗਾਉਣਾ ਸਾਰੇ ਤੁਸੀਂ ਗਾ ਸਕਦੇ ਹੋ। ਜਦੋਂ ਅਸੀਂ ਗਾਉਂਦੇ ਸਾਡੇ ਨਾਲ ਨਾਲ ਗਾਇਆ ਕਰੋ। ਹੁਣ ਜਦੋਂ ਤੁਸੀਂ ਦੇਖੋਗੇ ਉਦੋਂ ਵੀ ਨਾਲ ਨਾਲ ਗਾ ਕੇ ਦੇਖਿਓ ਗੀਤ, ਤੁਹਾਨੂੰ ਬਹੁਤ ਵਧੀਆ ਲੱਗੂਗਾ।
ਗੀਤ ਕਿਵੇਂ ਨਹੀਂ ਪਸੰਦ ਆਊਗਾ, ਸਾਡਾ ਸਾਰਾ ਜ਼ੋਰ ਲੱਗ ਜਾਂਦਾ ਗਾ।
ਹਾਂ, ਤੇ ਲਓ ਹੁਣ ਮਾਣੋ ਇਸ ਗੀਤ ਦਾ ਵੀ ਆਨੰਦ। ਤੇ ਬਾਕੀ ਜਿਵੇਂ ਗੋਡਿਆਂ ਦਾ ਇੱਕ ਨੂੰ ਭੈਣ ਨੇ ਕਿਹਾ, ਆਪਣੇ ਗੁਰਪ੍ਰੀਤ ਸਿੰਘ ਭਰਾ ਕੋਈ ਕਹਿੰਦਾ ਜੀ ਗੋਡਿਆਂ ਦਾ ਮੇਰਾ ਗਰੀਸ ਮੁੱਕ ਗਿਆ। ਕਹਿੰਦੇ ਨੇ ਇਹ ਗੋਡਿਆਂ ਦਾ ਗਰੀਸ ਨਹੀਂ ਮੁੱਕਦਾ। ਮੇਰੀ ਗੱਲ ਸੁਣੋ, ਪਤਾ ਕੀ ਹੈ, ਤੁਸੀਂ 1 ਕਿੱਲੋ ਪਾਣੀ, ਲੋਹੇ ਦੀ ਕੜਾਹੀ ਹੋਵੇ ਜਾਂ ਲੋਹੇ ਦੀ ਨਾ ਹੋਵੇ, ਚਾਹੇ ਵੱਡੀ ਹੈ ਚਾਹੇ ਛੋਟੀ, 1 ਕਿੱਲੋ ਮਿਣ ਕੇ ਪਾਣੀ ਤੁਸੀਂ ਪਾ ਲਓ। ਥੋੜ੍ਹਾ ਮੋਟਾ ਇੱਧਰ ਉੱਧਰ ਹੋ ਜਾਂਦਾ। ਜਦੋਂ ਅੱਧਾ ਰਹਿ ਜੇ, ਤਰੀਕ ਲਿਖ ਲਓ, 40 ਦਿਨ ਪੀਓ। ਪਾਣੀ ਪੀਂਦੇ ਪੀਂਦੇ ਤੁਹਾਡੇ ਗੋਡੇ ਸਹੀ ਹੋ ਜਾਣਗੇ। 40 ਦਿਨ ਜਦੋਂ ਜੇ ਸਹੀ ਵੀ ਹੋ ਗਏ ਤਾਂ ਵੀ 40 ਦਿਨ ਤੁਸੀਂ ਪੂਰੇ ਕਰਨੇ ਨੇ। ਇਹ ਤਾਂ ਜਮੀ ਸੌਖਾ ਹੈ। ਜਿਹੜਾ ਜੇ ਕਹਿੰਦੇ ਨੇ ਗਰੀਸ ਮੁੱਕਿਆ, ਇਹ ਕਈ ਤਰ੍ਹਾਂ ਨਾਲ ਦੁਖਦੇ। ਮੈਂ ਮੇਰੇ ਗੋਡਿਆਂ 'ਤੇ ਬਸ ਐਂ ਰੋਜ਼ ਤੇਲ ਲਾਉਂਦੀ, 19 ਵਾਰੀ 1 2 3 4 ਨਹਾਉਣ ਵੇਲੇ ਲਾਉਂਦੀ ਹਾਂ। ਅਤੇ ਹੁਣ ਗੋਡੇ ਤਾਂ ਕਿੱਦਣ ਦੇ ਦੁਖੇ ਹਟ ਰਹੇ ਹੋਏ ਨੇ 2-3 ਸਾਲ ਤੋਂ ਹੀ, ਪਰ ਮੈਨੂੰ ਆਦਤ ਪਈ ਹੋਈ ਹੈ, ਮੈਂ ਰੋਜ਼ ਫੇਰ ਵੀ ਕਰ ਲੈਂਦੀ ਹਾਂ, ਬਿਲਕੁਲ ਨਹੀਂ ਦੁਖਦੇ। ਮੈਂ ਹੁਣ 75 ਨੂੰ 75 ਸਾਲ ਦੀ ਹੋਣ ਵਾਲੀ ਹਾਂ। ਮੇਰਾ ਪਹਿਲਾਂ ਬਹੁਤ, ਮੈਂ ਤਾਂ ਐਂ ਫੜ ਕੇ ਹੱਥ ਲਾ ਕੇ ਉੱਠਦੀ ਸੀ, ਇਹ ਤੇਲ ਨੇ ਹੀ ਠੀਕ ਕਰਤੇ ਮੇਰੇ ਤਾਂ, ਬਸ ਐਂ ਮਲਣ ਨਾਲ ਹੀ। ਦੇਖੋ ਕਿਸੇ ਦੇ ਕਿਵੇਂ ਠੀਕ ਹੁੰਦੇ ਨੇ, ਇਹ ਵੀ ਕਰਕੇ ਦੇਖ ਲਓ। ਇਹ 19 ਵਾਰੀ ਇੱਕ ਦੋ ਲਾ ਲਿਆ ਤੇਲ ਹੱਥ 'ਤੇ, ਗੋਡਿਆਂ 'ਤੇ ਲਾਇਆ ਆਪਾਂ, ਫਿਰ ਬੈਕ ਨੂੰ 19 ਵਾਰੀ ਗਿਣ ਕੇ ਇੱਕ, ਦੋ, ਤਿੰਨ, ਚਾਰ, ਆਪੇ ਹੀ ਇਹ ਠੀਕ ਹੋ ਜਾਂਦਾ। ਅਤੇ ਆਹ ਪਾਣੀ ਪੀ ਲਓ। ਅਤੇ ਜੇ ਫਿਰ ਜ਼ਿਆਦਾ ਹੀ ਮਤਲਬ ਤਕਲੀਫ ਹੈ, ਜਿਵੇਂ ਵੀ ਤੁਸੀਂ ਬੈਠਿਆਂ ਦੇ ਵੀ ਚੀਸਾਂ ਹੀ ਪਈ ਜਾਂਦੀਆਂ ਨੇ, ਉਹਦੇ ਵਾਸਤੇ ਕੀ ਕਰਨਾ? ਤਿੰਨੇ ਤੁਹਾਨੂੰ ਨੁਕਤੇ ਦੱਸ ਦਿੰਦੀ ਹਾਂ। ਉਹਦੇ ਵਾਸਤੇ ਤੁਸੀਂ ਕਾਲੇ ਤਿਲ ਲੈ ਲਓ 50 ਗ੍ਰਾਮ, ਲਿਖ ਲਓ ਹੁਣ ਤੁਸੀਂ, ਪਹਿਲਾਂ ਹੀ ਮੇਰਾ ਇਹ ਪਾਇਆ ਹੋਇਆ, ਸਾਡੇ ਵਹੁਟੀ ਠੀਕ ਹੋਈ ਹੈ, ਉਹਨੇ ਸਾਰਾ ਪਟਿਆਲਾ, ਉਹ ਆਪ ਸਟਾਫ ਨਰਸ ਰਿਟਾਇਰ ਹੋਈ ਹੈ। ਉਹ ਕਹਿੰਦੀ ਮੈਂ ਤਾਂ ਜੀ ਚਾਚੀ ਜੀ, ਉਹਨੇ ਮੈਥੋਂ ਇਹ ਨੁਕਤਾ ਪਵਾਇਆ ਵੀ ਪੱਕਾ ਹੈ ਜਮੀ। ਅਤੇ ਸਾਡੀ ਇੱਕ ਗੁਰਭੈਣ ਨੇ ਦਿੱਤਾ, ਕਹਿੰਦੀ ਮੈਥੋਂ ਤਾਂ ਪੈਸੇ ਵੀ ਨਹੀਂ ਲੈ ਕੇ ਗਈ, ਵੀ ਤੂੰ ਮੈਂ ਠੀਕ ਹੋ ਗਈ ਤੂੰ ਵੀ ਹੋ ਜਾਏਂਗੀ। ਉਹਨੇ ਆਪੇ ਬਣਾ ਕੇ ਦੇ ਗਈ। ਕੀ ਚੀਜ਼ ਹੈ? ਕਾਲੇ ਤਿਲ 50 ਗ੍ਰਾਮ, ਬੇਕਿੰਗ ਪਾਊਡਰ 50 ਗ੍ਰਾਮ, ਸੂਰਜਮੁਖੀ ਦੇ ਬੀਜ 50 ਗ੍ਰਾਮ, ਗੁਲਬੰਦੀ ਬਦਾਮ। ਆਪਾਂ ਤਾਂ ਬਦਾਮ ਦਿਸਦੇ ਨੇ, ਪੰਸਾਰੀਆਂ ਨੂੰ ਪਤਾ ਵੀ ਕਿਹੜੇ ਗੁਲਬੰਦੀ ਨੇ, ਕਿਹੜੇ ਕਿਹੜੇ ਨੇ, ਆਪਾਂ ਤਾਂ ਬਦਾਮ ਦਿਸਦੇ ਨੇ ਉਹੋ ਜਿਹੇ, ਹੈ ਨਾ, ਅਤੇ ਉਹ ਆਪੇ ਦੱਸਣਗੇ ਗੁਲਬੰਦੀ ਬਦਾਮ ਕਿਹੜੇ, ਗੁਲਬੰਦੀ ਬਦਾਮ ਇਹ ਵੀ 50 ਗ੍ਰਾਮ, ਅਤੇ ਪੰਜੇ ਮਗਜ ਇਹ ਵੀ 50 ਗ੍ਰਾਮ, ਫੁੱਲ ਮਖਾਣੇ ਇਹ ਵੀ 50 ਗ੍ਰਾਮ, ਕਿੱਕਰਾਂ ਦੀ ਗੂੰਦ 50 ਗ੍ਰਾਮ ਅਤੇ ਅਲਸੀ 50 ਗ੍ਰਾਮ। ਇਹ 400 ਗ੍ਰਾਮ ਹੋ ਗਿਆ, ਅੱਠ ਚੀਜ਼ਾਂ ਨੇ। ਚਲੋ ਤੁਸੀਂ ਇਹਨੂੰ ਜਿਹੜੇ ਮਤਲਬ ਕਿੱਕਰਾਂ ਦੀ ਗੂੰਦ ਆ, ਉਹ ਥੋੜ੍ਹੀ ਜਿਹੀ ਭੁੰਨ ਲਓ ਘਿਓ 'ਚ ਥੋੜ੍ਹੇ ਜਿਹੇ 'ਚ, ਹੈ ਨਾ, ਭੁੰਨ ਕੇ, ਨਹੀਂ ਤਾਂ ਉਹ ਚਿਪਚਿਪੀ ਜਿਹੀ ਹੋ ਜੂ, ਉਹਨੂੰ ਰਗੜ ਲਓ। ਫੁੱਲ ਮਖਾਣੇ ਮਾੜੇ ਜਿਹੇ ਭੁੰਨ ਲਓ, ਅਤੇ ਨਹੀਂ ਉਹ ਚੀੜੇ ਜਿਹੇ ਹੁੰਦੇ ਨੇ। ਬਾਕੀ ਸਾਰਿਆਂ ਦਾ ਨਾ ਪਾਊਡਰ ਬਣਾ ਲਿਆ, ਫਿਰ ਪੌਣਾ ਕੁ ਚਮਚਾ ਰਾਤ ਨੂੰ ਦੁੱਧ ਨਾਲ ਪੈਂਦੇ ਹੋਏ ਲੈ ਲਓ। ਉਹ ਕਹਿੰਦੀ ਸੀ ਚਾਚੀ ਜੀ ਮੇਰੇ ਤਾਂ ਕਹਿੰਦੀ ਬਈ 10-12 ਦਿਨਾਂ 'ਚ ਹੀ ਗੋਡੇ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਕੀ ਇਹ ਦੁਖਦੇ ਨੇ। ਅਤੇ ਪੂਰਾ ਦਾ ਪੂਰਾ 400 ਗ੍ਰਾਮ ਹੈ। ਇੱਕ ਕਹਿੰਦੇ ਸਵਾਦ ਆ, ਬੱਚੇ ਵੀ ਖਾ ਜਾਂਦੇ ਨੇ, ਪਰ ਜਿਹੜਾ ਮਰੀਜ਼ ਹੈ 400 ਗ੍ਰਾਮ ਉਹਦੇ ਅੰਦਰ ਹੀ ਜਾਣਾ ਚਾਹੀਦਾ, ਕਿਸੇ ਨੂੰ ਨਾ ਦਿਓ। ਇਹ ਤੁਸੀਂ ਖਾ ਕੇ ਦੇਖੋ, ਨਹੀਂ ਤਾਂ ਫਿਰ ਆਪਾਂ ਨੂੰ ਕੌਣ ਲਿਆ ਕੇ ਦਿੰਦਾ, ਚਲ ਐਂ ਸਹੀ ਇਹ ਚੀਜ਼ਾਂ ਹੀ ਖਾਧੀਆਂ ਜਾਣਗੀਆਂ, ਹੈ ਨਾ, ਅਤੇ ਬਿਲਕੁਲ ਠੀਕ ਹੋ ਜਾਓਗੇ। ਅਤੇ ਉਹ ਜਿਹੜਾ ਸੌਖਾ ਜਿਹਾ ਦੱਸਿਆਗਾ ਉਹ ਵੀ ਇਹ ਤਿੰਨੇ ਉਪਾਅ ਨੇ ਗੋਡਿਆਂ ਦੇ, ਅਸੀਂ ਤਾਂ ਸਾਰੇ ਠੀਕ ਆ। ਮੈਂ ਤਾਂ ਤੇਲ ਮਲਣ ਨਾਲ ਠੀਕ ਹੋ ਗਈ, ਕੋਈ ਪਾਣੀ ਨਾਲ ਠੀਕ ਹੋ ਜਾਂਦਾ, ਨਹੀਂ ਤਾਂ ਫਿਰ ਆਹ ਖਾ ਲਓ, ਠੀਕ ਹੈ ਨਾ। ਜਿਹੜਾ ਗਰੀਸ ਹੈ ਨਾ, ਉਹ ਤਾਂ ਪਾਣੀ ਹੀ ਪੂਰਾ ਕਰ ਦੂ ਤੁਹਾਡਾ, ਜੇ ਤੁਸੀਂ ਉਹ ਲੋਹੇ ਦੀ ਕੜਾਹੀ ਦੇ ਵਿੱਚ ਉਹ ਪਾਣੀ ਉਬਾਲ ਕੇ 40 ਦਿਨ ਪੀਣਾ, ਉਹ ਅੱਧਾ ਨਿਰਣੇ ਕਾਲਜੇ ਪੀਣਾ ਉਹ, ਸਮਝ ਗਏ? ਲਓ ਹੁਣ ਤੁਸੀਂ ਸਮਝ ਗਏ ਹੋਵੋਗੇ ਅਤੇ ਮਾਣੋ ਇਸ ਗੀਤ ਦਾ ਅਤੇ ਨੁਕਤੇ ਦਾ ਆਨੰਦ।